ਸਸਸੀ ਗਾਲ ਸੀਐਮ ਸਾਹਿਬ ਬਹੁਤ ਵਧੀਆ ਵਧੀਆ ਚੜ੍ਹਦੀ ਗਲਾ ਤੁਹਾਡੀ ਸਿਹਤ ਠੀਕ ਆ ਬਿਲਕੁਲ ਠੀਕ ਆ ਮੈਂ ਹੁਣ ਬਸ ਇੱਕ ਦਿਨ ਹੀ ਹੋਰ ਨਾਲ ਹੋਣਾ ਹੈ ਜਿਹੜਾ ਜਿਹੜਾ ਤੁਸੀਂ ਕਹੇ ਸੀ ਇਮੋਸ਼ਨਲ ਹੋ ਗਈ ਸੀ ਨਾ ਨਾ ਪੱਤੀ ਦੇ ਪੁੱਤ ਨੇ ਉਹ ਹੀ ਨੇ ਤੁਹਾਨੂੰ ਰਹਿਗਾ ਨਿਸ਼ਵਾਰ ਕਰ ਦੋ ਕਿ ਮੈਂ ਬਹੁਤ ਮਟੀਰੀਅਲ ਤਕਰੀਰ ਸੀਐਮ ਸਾਹਿਬ ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ ਪੰਜਾਬ ਦੇ ਬਹੁਤ ਚੜ੍ਹਦੀ ਗਲਾ ਵਾਲੇ ਸੀਐਮ ਹੋ ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ ਆ ਕੇ ਆਉਣਗੇ ਕਿ ਜਰੂਰ ਆਉਣਗੇ ਔਰ ਕਰਜ਼ੇ ਮਾਫ਼ ਕਰ ਜਿਹੜੇ ਨੇ ਉਹ ਕਰਾਂਗੇ ਤੇ ਉਹ ਬੱਸ ਉਹਦੇ ਬਾਰੇ ਵਿਚਾਰ ਕਰ ਰਹੇ ਸੀ सीएम ਸਾਹਿਬ ਮੇਰੀ ਮੇਰੀ ਇੱਕੋ ਬੇਨਤੀ ਆ ਜਿਹੜੇ ਨਾ ਛੋਟੇ ਜ਼ਿਮੀਦਾਰ ਨੇ ਨਾ ਉਹਨਾਂ ਦਾ ਕਰਜ਼ਾ ਮਾਫ਼ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ ਸਾਡੇ सीएम ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਦਾਰਾਂ ਦਾ ਕਰਜ਼ਾ ਮਾਫ਼ ਕਰਨਗੇ ਬੇਨਤੀ ਤੁਸੀਂ ਕਬੂਲਣੀ ਆ ਬਾਕੀ ਤੁਸੀਂ ਕੋਈ ਚੁੱਲਾ ਮਣਕੀਰ ਤੱਕ ਭੋਜਨ ਨਹੀਂ ਦੇਣਾ ਤੇ ਨਾਲ ਕੋਈ ਬਿਮਾਰੀ ਨਾ ਪ੍ਰਮਾਤਮਾ ਦੁਬਾਰਾ ਪਹਿਲੇ ਵਾਹਿਗੁਰੂ ਇਹ ਬਾਤ ਦੇ ਵਿੱਚ ਇਹ ਪਾਰ ਪਾਰਿਆ ਕਿ ਆਪਾ ਨੂੰ ਪੰਜਾਬ ਨੇ ਬਹੁਤ ਕੁਝ ਦਿੰਦਾ ਹੈ ਬਹੁਤ ਕੁਝ ਪੰਜਾਬ ਨੂੰ ਆਪਾਂ ਕੀ ਦੇ ਰਹੇ ਆ ਤੇ ਇਹ ਇਹ ਤੁਹਾਡਾ ਤੁਹਾਡੇ ਤੋਂ ਬਹੁਤ ਚੰਗਾ ਲੱਗਿਆ ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ ਸਿਮਰਨ ਹੁੰਦਲ ਰੂਪਾ ਸੁਹਾਣਾ ਇਹ ਕਹਿੰਦੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ੍ਹਦੀ ਗਲਾ ਕਰ ਦੋ ਜਦੋਂ ਆਪਾਂ ਛੋਟੇ ਜ਼ਿਮੀਦਾਰਾਂ ਵਾਲਾ ਕਰਜ਼ਾ ਮਾਫ਼ ਕਰਤਾ ਸਾਰਾ ਬਸ ਤੁਸੀਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਆ ਜੀ ਬਹੁਤ ਜ਼ਿਆਦਾ ਮਾਣ ਆ ਤੁਹਾਨੂੰ ਜੰਮਿਆ ਤੁਹਾਨੂੰ ਪੰਜਾਬ ਬਹੁਤ ਵਾਰੀ ਮਨਕੀਰਤ ਤੋਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈਗਾ ਬਾਈ ਜਦੋਂ ਤੁਹਾਡੇ ਵਰਗੇ ਪੰਜਾਬ ਦੀ ਧਰਤੀ ਦੇ ਪੁੱਤ ਸਾਡੀ ਜਿੱਲ ਲਈ ਤੇ ਆਪਾਂ ਵੀ ਨਿਵਾਵਾਂਗੇ ਲੜਕੇ ਨਿਵਾਵਾਂਗੇ ਕਿਆ ਬਾਤ ਕਿਸੇ ਨੂੰ ਪੰਜਾਬ ਦੀ ਧਰਤੀ ਦੀ ਵਰਕਤ ਜਿਹੜੀ ਹੈ ਨਹੀਂ ਪੰਜਾਬ ਧਰਤੀ ਚ ਕਿ ਆ ਅਸੀ ਤਾਂ ਜਾ ਕੇ ਤੁਰਕੀ ਚ ਲੰਗਰ ਲਾ ਲੈਂਦੇ ਆ ਜਾਂਦਾ ਜਾ ਕੇ ਦਿੱਲੀ ਵਿਆ ਚ ਲੰਗਰ ਲੜਾ ਲੈਂਦੇ ਆ ਅਸੀਂ ਆਪ ਕੋਈ ਢੱਤੀ 300 ਲੋਕਾਂ ਨੂੰ ਭੁੱਖੇ ਕਿਵੇਂ ਮਰ ਦੇਣਾ ਹੈ ਨਾ ਕਿਰਤ ਤੇ ਗੁੱਡਾ ਕੋਲ ਕਿੱਥੇ ਖੜੇ ਹੋ ਤੁਸੀਂ ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੈ ਹੰਸਾਲੀ ਵਾਲੇ ਸੰਤਾਂ ਨੇ ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ ਚੜਦੀ ਕਲਾ ਸਾਡੇ ਸੀਐਮ ਸਾਡੇ ਨਾਲ ਆ ਵੀ ਆਰ ਪ੍ਰਾਊਡ ਠੀਕ ਆ ਬੋਲੇ ਸੋਨਿਆ ਹਲੇ ਸ੍ਰੀ ਅਕਾਲ ਸੀਨਮ ਸਾਹਿਬ ਦਿਲ ਖੋਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਦੀ ਨਾ ਕਰਦੇ ਮਾਫੀ ਆਲੀ ਦਿਲ ਖੋਸ਼ ਕਰਤਾ ਧੰਨਵਾਦ ਬਹੁਤ ਜਿਉਂਦੇ ਵਾਸਤੇ ਰੋ ਥੈਂਕ ਯੂ ਥੈਂਕ ਯੂ ਥੈਂਕ ਯੂ ਸੀਐਮ ਲੋਕਾਂ ਦੀ ਸੇਵਾ ਕਰ ਦਿੱਤ ਲਗੇ ਰੋ ਥੈਂਕ ਯੂ ਥੈਂਕ ਯੂ ਥੈਂਕ ਯੂ ਸੀਐਮ ਸਾਹਿਬ